ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕੋ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਰਹਾਉ। ਚਰਨ ਰੇਨ ਗੁਰ ਕੀ ਮੁਖ ਲਾਗੀ, ਅਹੁ ਬੁੱਧ ਤਿਨ ਸਗਲ ਤਿਆਗੀ। ਗੁਰ ਕਾ ਸ਼ਬਦ ਲੱਗੇ ਮਨ ਮੀਠਾ, ਪਾਰ ਬ੍ਰਹਮ ਤਾਂ ਤੇ ਮੋਹਿ ਮੀ ਡੀਠਾ। ਗੁਰ ਸੁਖ ਦਾਤਾ ਗੁਰ ਕਰਤਾਰ, ਜੀ ਪ੍ਰਾਨ ਨਾਨਕ ਗੁਰ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਸਤਾਸੀ ਤੇ ਸੁਭਾਏ ਮਾਨ ਦੂਸਰਾ ਸ਼ਬਦ ਪੜ੍ਹਿਆ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ, ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਗੁਰੂ ਦੇ ਚਰਨ ਆ ਜਿਹੜੇ ਵੀ ਮੇਰੇ ਮੱਥੇ ਤੇ ਟਿਕੇ ਹੋਏ ਨੇ। ਅੱਖਰੀ ਅਰਥ। ਜਿਹੜਾ ਭਾਵ ਅਰਥ ਹੈ ਵੀ ਗੁਰੂ ਕੇ ਚਰਨ ਕਿਹੜੇ ਨੇ? ਗੁਰੂ ਦੇ ਬਚਨ, ਗੁਰੂ ਦਾ ਸਿਧਾਂਤ ਵੀ ਮੇਰੇ ਹਿਰਦੇ ਵਿੱਚ ਟਿਕਿਆ ਹੋਇਆ ਤੇ ਮੈਂ ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਬਸਰ ਕਰ ਰਿਹਾ, ਕਿਉਂਕਿ ਮਾਥੇ ਦੇ ਮਤਲਬ ਵੀ ਮੇਰੇ ਸਿਰ ਤੇ ਆ ਗੁਰੂ ਦਾ ਗਿਆਨ। ਤੇ ਹੁਣ ਜਿਵੇਂ ਗੁਰੂ ਇਸ ਨੂੰ ਚਲਾਉਂਦਾ ਉਵੇਂ ਚੱਲ ਰਿਹਾ। ਹੋਰ ਥੋੜ੍ਹਾ ਜਿਹਾ ਖੁੱਲ੍ਹ ਕੇ ਸਮਝ ਗਏ ਬਈ ਹੁਣ ਮੈਂ ਮਨਮਤ ਨਹੀਂ ਕਰਦਾ ਆਪਦੀ, ਜਿਵੇਂ ਗੁਰੂ ਕਹਿੰਦਾ ਉਵੇਂ ਹੀ ਮੈਂ ਆਪਣੇ ਕਾਰੋ ਵਿਹਾਰ ਕਰ ਰਿਹਾ। ਕਿਵੇਂ ਕੋਈ ਆਨੰਦ ਕਾਰਜ ਹੈ, ਉਹ ਗੁਰਮਰਜ਼ਾਦਾ ਅਨੁਸਾਰ ਡੀਜਿਆਂ ਤੋਂ, ਸ਼ਰਾਬਾਂ ਕਬਾਬਾਂ ਤੋਂ ਰਹਿਤ।
ਠੀਕ ਆ ਜੀ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਹੋਰ ਕਿਸੇ ਵੱਲੀ ਧਿਆਨ ਨਹੀਂ, ਕੋਈ ਪੂਜਾ, ਕੋਈ ਵਰਤ, ਕੋਈ ਹੱਠ ਨਾ। ਸਤਿਗੁਰਾਂ ਦੀ ਬਾਣੀ ਕਹਿੰਦੀ ਆ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਵੀ ਆਪਦਾ ਭਾਈ ਕਾਰੋ ਵਿਹਾਰ ਕਰਦਾ ਰਹੇ, ਸੱਚਾ ਸੁੱਚਾ ਕਾਰੋ ਵਿਹਾਰ ਆ ਜਿਹੜਾ ਦੇਸ਼ ਦੇ ਕਾਨੂੰਨ ਮੁਤਾਬਕ ਵੀ ਸੱਚਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਦੇ ਨਿਯਮ ਮੁਤਾਬਕ ਵੀ ਸੱਚਾ ਹੈ। ਉਹ ਕਾਰੋ ਵਿਹਾਰ ਕਰਨਾ ਆਪਾਂ, ਚਾਹੇ ਕੋਈ ਇਨਸਾਨ ਮਜ਼ਦੂਰੀ ਕਰਦਾ, ਚਾਹੇ ਦੁਕਾਨਦਾਰੀ ਆ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਲੀਡਰ ਆ, ਆਪਾਂ ਸਾਰਿਆਂ ਨੇ ਹੀ ਆਪਣੋ ਆਪਣੇ ਫਰਜ਼ ਪਛਾਣ ਕੇ ਇਮਾਨਦਾਰੀ ਦੇ ਨਾਲ ਕੰਮ ਕਰਨਾ। ਇਹ ਪ੍ਰਭੂ ਪਰਮਾਤਮਾ ਦੀ ਬੰਦਗੀ ਆ। ਇਹ ਤੁਸੀਂ ਇਹ ਸਮਝ ਲਓ ਵੀ ਗੁਰੂ ਦੇ ਚਰਨ ਮੇਰੇ ਹਿਰਦੇ ਘਰ ਵਿੱਚ ਟਿਕੇ ਹੋਏ ਨੇ। ਅੱਗੇ ਸਤਿਗੁਰੂ ਕਹਿੰਦੇ ਨੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਕਿ ਦੁੱਖ ਫਿਰ ਸਗਲੇ ਲਹਿ ਹੀ ਜਾਣੇ, ਸਾਰੇ ਦੁੱਖ ਲਹਿ ਹੀ ਜਾਣੇ ਨੇ ਜਦੋਂ ਕਿਸੇ ਕਿਸਮ ਦਾ ਕੋਈ ਮਾੜਾ ਕੰਮ ਨਹੀਂ ਕਰਨਾ ਤੇ ਪ੍ਰਭੂ ਪਰਮਾਤਮਾ ਤੋਂ ਤੇ ਗੁਰੂ ਤੋਂ ਬਿਨਾਂ ਸਾਡਾ ਕਿਸੇ ਨਾਲ ਹੋਰ ਨਾਤਾ ਨਹੀਂ ਹੈ। ਜਿਹੜੇ ਦੁਨਿਆਵੀ ਰਿਸ਼ਤੇ ਨੇ ਉਹਨਾਂ ਨੂੰ ਆਪਾਂ ਕਾਇਮ ਰੱਖਣਾ, ਉਹਨਾਂ 'ਚ ਪਿਆਰ ਬਣਾ ਕੇ ਰੱਖਣਾ ਜੀ। ਧਿਆਨ ਨਾਲ ਗੱਲ ਸੁਣਨੀ ਆਪਾਂ ਭੈਣ ਭਰਾਵਾਂ ਨੇ ਸਾਰਿਆਂ ਨੇ, ਬਈ ਗੁਰੂ ਤੋਂ ਇਲਾਵਾ ਹੋਰ ਕਿਸੇ ਨਾਲ ਨਾਤਾ, ਜਿਵੇਂ ਆਪਾਂ ਪਹਿਲਾਂ ਸਮਝ ਲਿਆ ਵੀ ਹੋਰ ਕਿਸੇ ਪਾਸੇ ਧਿਆਨ ਨਹੀਂ, ਬਸ ਗੁਰੂ ਵੱਲੀ ਧਿਆਨ ਆ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀ ਹੋਰ। ਬਸ ਗੁਰੂ ਤੋਂ ਬਿਨਾਂ ਮੇਰੇ ਹੋਰ ਨਹੀਂ ਹੈ ਕੋਈ ਮੇਰਾ ਭਾਈਵਾਲ, ਜਾਂ ਕੋਈ ਮੇਰੀ ਰਾਖੀ ਕਰਨ ਵਾਲਾ, ਜਾਂ ਕੋਈ ਮੈਨੂੰ ਸੁੱਖ ਦੇਣ ਵਾਲਾ ਤੇ ਨਾ ਕੋਈ ਦੁੱਖ ਦੇਣ ਵਾਲਾ ਹੀ ਆ ਜੀ। ਕਿਉਂਕਿ ਕਈ ਹੁਣ ਜਿਵੇਂ ਹੁਣ ਜ਼ਿਆਦਾ ਗੁਰੂ ਗਿਆਨ ਨਾਲੋਂ ਟੁੱਟੇ ਹੋਏ ਆਪਾਂ ਇੱਧਰ ਉੱਧਰ ਤੁਰੇ ਫਿਰਦੇ ਹਾਂ, ਇਹਦੀ ਮੰਨਤਾ ਕਰ ਲਈ, ਉਹਦੀ ਮੰਨਤਾ ਕਰ ਲਈ, ਆ ਚੜ੍ਹਾਵੇ ਚੜ੍ਹਾਤੇ, ਆ ਪੂਜਾ ਕਰ ਲਈ। ਮਹਾਰਾਜ ਕਹਿੰਦੇ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਵੇਂ ਪੂਜ ਨਾ ਹੋਏ। ਚੜ੍ਹਾਵਾ ਜਿਹੜਾ ਚੜ੍ਹਾਉਣਾ, ਚੜ੍ਹਾਵਾ ਅਸੀਂ ਆਪਣਾ ਮਨ ਤਨ ਅਰਪਣ ਕਰ ਦੇਣਾ ਗੁਰੂ ਨੂੰ। ਠੀਕ ਆ ਜੀ। ਮਨ ਤੇ ਤਨ ਅਰਪਣ ਕਿਵੇਂ ਕਰਨਾ? ਤਨ ਅਰਪਣ ਕਰਤਾ ਵੀ ਤਨ ਗੁਰੂ ਤੋਂ ਬਿਨਾਂ ਕਿਤੇ ਹੋਰ ਨਹੀਂ ਝੁਕਦਾ। ਸੀਸ ਸਾਡਾ ਗੁਰੂਦੁਆਰੇ ਤੋਂ ਬਿਨਾਂ ਤਨ ਹੋਰ ਕਿਤੇ ਜਾਂਦਾ ਹੀ ਨਹੀਂ। ਮਨ ਅਰਪਣ ਕਰਤਾ ਵੀ ਮਨ ਹੁਣ ਗੁਰੂ ਦੇ ਕਹਿਣੇ ਮੁਤਾਬਕ ਹੈ, ਆਪਣੀ ਮਰਜ਼ੀ ਨਹੀਂ ਕਰਦਾ। ਠੀਕ ਹੈ ਜੀ। ਧਨ ਕਿਵੇਂ ਪ੍ਰਾਪਤ, ਧਨ ਕਿਵੇਂ ਅਰਪਣ ਕਰਨਾ ਗੁਰੂ ਨੂੰ? ਇਹ ਨਹੀਂ ਹੈ ਵੀ ਸਾਰੀ ਤੂੰ ਆਪਣੀ ਕਿਰਤ ਕਮਾਈ ਆ ਜਾਂ ਮਹੀਨੇ ਦੀ ਤਨਖਾਹ ਆਉਂਦੀ ਆ ਤੇ ਗੋਲਕ 'ਚ ਪਾਤੀ, ਗੁਰੂ ਨੂੰ ਅਰਪਣ ਕਰਤੀ, ਨਾ। ਉਹ ਆਪਾਂ ਸਤਿਕਾਰ ਵਜੋਂ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਦੇ ਹਾਂ, ਗੋਲਕ ਦੇ ਵਿੱਚ ਪਾਉਂਦੇ ਹਾਂ, ਕਿਉਂਕਿ ਗੁਰਦੁਆਰੇ ਦੀਆਂ ਕੁਛ ਜ਼ਰੂਰਤਾਂ ਹੁੰਦੀਆਂ ਨੇ, ਬਿਜਲੀ ਦਾ ਬਿੱਲ ਹੋ ਗਿਆ, ਕੋਈ ਕੰਮਕਾਰ, ਉਹਦੇ ਵਿੱਚੋਂ ਉਹ ਪੂਰਾ ਹੋ ਜਾਂਦਾ ਵਾਹਿਗੁਰੂ ਦੀ ਕਿਰਪਾ ਨਾਲ।
ਉਹ ਆਪਾਂ ਸੌ, ਪੰਜਾਹ, ਦਸ, ਵੀਹ ਜਿੰਨੀ ਵੀ ਆਪਣੀ ਫੁਰਸਤ ਹੈ ਆਪਾਂ ਮੱਥਾ ਟੇਕਦੇ ਹਾਂ। ਠੀਕ ਹੈ ਜੀ। ਉਹ ਗੁਰੂ ਦਾ ਘਰ ਦਾ ਪ੍ਰਬੰਧ ਉਹਦੇ ਨਾਲ ਚੱਲਦਾ ਰਹਿੰਦਾ। ਜਿਵੇਂ ਕਿ ਹੁਣ ਦਰਬਾਰ ਸਾਹਿਬ ਦੇ ਵਿੱਚ, ਸਾਰੇ ਦਰਬਾਰ ਸਾਹਿਬ ਦੇ ਵਿੱਚ ਹੀ ਆਪਾਂ ਹੈੱਡ ਲਾ ਲੈਂਦੇ ਹਾਂ ਅੰਮ੍ਰਿਤਸਰ ਸਾਹਿਬ, ਕਿਉਂਕਿ ਉਹ ਮੱਥਾ ਟੇਕਦਾ, ਉੱਥੇ ਚੜ੍ਹਾਵਾ ਚੜ੍ਹਦਾ ਅਤੇ ਉਹਦੇ ਨਾਲ ਫਿਰ ਸਾਰਾ ਪ੍ਰਬੰਧ ਚੱਲਦਾ, ਆਪਾਂ ਨੂੰ ਪਤਾ ਹੀ ਆ, ਦੇਖਦੇ ਹੀ ਆ ਹੈ ਨਾ, ਲੰਗਰ ਦਾ ਪ੍ਰਬੰਧ ਹੋਰ। ਅਤੇ ਜਿਹੜਾ ਧਨ ਅਰਪਣ ਕਰਨ ਦੀ ਗੱਲ ਆਪਾਂ ਕਰੀ ਆ ਵੀ ਧਨ ਅਰਪਣ ਗੁਰੂ ਦੇ ਕਹੇ ਮੁਤਾਬਕ ਆਪਣੇ ਸੱਚੇ ਸੁੱਚੇ ਕਾਰੋ ਵਿਹਾਰਾਂ 'ਤੇ ਖਰਚਣਾ, ਲੋੜ ਮੁਤਾਬਕ ਲੀੜਾ ਕੱਪੜਾ ਵੀ ਲੈਣਾ, ਠੀਕ ਆ ਜੀ, ਘਰ ਮਕਾਨ ਵੀ ਲੋੜ ਮੁਤਾਬਕ ਬਣਾ ਬਣਨਾ ਚਾਹੀਦਾ, ਸਾਧਨ ਵੀ ਚਾਹੀਦਾ। ਫਿਰ ਆਪਦੇ ਕੋਈ ਪ੍ਰੋਗਰਾਮ ਕਰਨੇ ਨੇ ਆਪਾਂ, ਆਨੰਦ ਕਾਰਜ ਜਾਂ ਕੋਈ ਕਿਸ ਤਰ੍ਹਾਂ ਦਾ ਪ੍ਰੋਗਰਾਮ ਆ ਜਿਹੜਾ ਸੱਚਾ ਸੁੱਚਾ, ਉਹ ਸਹੀ ਟਿਕਾਣੇ ਲੱਗੇ। ਕਹਿਣ ਦਾ ਭਾਵ ਇਹੀ ਆ ਵੀ ਸ਼ਰਾਬਾਂ ਕਬਾਬਾਂ 'ਤੇ ਅਤੇ ਡੀਜਿਆਂ ਦੇ ਗੰਦਿਆਂ ਗੀਤਾਂ 'ਤੇ, ਲੱਚਰਵਾਦ 'ਤੇ ਪੈਸਾ ਨਾ ਤੇਰਾ ਖਰਚ ਹੋਵੇ। ਜੇ ਸਹੀ ਤਰੀਕੇ ਦੇ ਨਾਲ ਤੂੰ ਪੈਸੇ ਨੂੰ ਵਰਤ ਰਿਹਾ ਤਾਂ ਧਨ ਵੀ ਸਮਝ ਲਓ ਤੁਸੀਂ, ਸਮਝ ਲਓ ਨਹੀਂ, ਧਨ ਅਰਪਣ ਹੋ ਗਿਆ ਗੁਰੂ ਨੂੰ ਪੱਕਾ। ਮਨ ਤਨ ਧਨ ਗੁਰ ਕੋ ਸੌਂਪ, ਬਸ ਗੁਰੂ ਦੇ ਕਹਿਣੇ ਮੁਤਾਬਕ ਵਰਤੋਂ ਕਰ ਇਹਦੀ। ਮਹਾਰਾਜ ਕਹਿਣਾ ਕਰਦੇ ਨੇ, ਸਤਿਗੁਰ ਆਪਣੇ ਕੋ ਕੁਰਬਾਨੀ। ਕੁਰਬਾਨੀ ਦਾ ਮਤਲਬ ਵੀ ਮੈਂ ਬਲਿਹਾਰ ਜਾਵਾਂ ਸਤਿਗੁਰਾਂ ਤੋਂ। ਆਤਮ ਚੀਨ ਪਰਮ ਰੰਗ ਮਾਨੀ। ਆਤਮ ਚੀਨ ਦਾ ਮਤਲਬ ਸਤਿਗੁਰੂ ਕਹਿੰਦੇ ਨੇ ਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਆਤਮਿਕ ਜੀਵਨ ਨੂੰ ਪੜਤਾਲ ਪੜਤਾਲ ਕੇ ਸਭ ਤੋਂ ਸ੍ਰੇਸ਼ਟ ਆਨੰਦ ਮਾਣ ਰਿਹਾ ਹਾਂ। ਵੀ ਜ਼ਿੰਦਗੀ ਦਾ ਨਜ਼ਾਰਾ ਗੁਰੂ ਦੇ ਸ਼ਬਦ ਨਾਲ ਜੁੜ ਕੇ, ਗੁਰੂ ਦੇ ਗਿਆਨ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਬਾਰੇ ਮੈਨੂੰ ਜਾਣਕਾਰੀ ਮਿਲਦੀ ਆ ਗੁਰਬਾਣੀ ਤੋਂ। ਅੱਗੇ ਸਤਿਗੁਰੂ ਕਹਿੰਦੇ ਨੇ, ਚਰਨ ਰੇਨ ਗੁਰ ਕੀ ਮੁਖ ਲਾਗੀ। ਚਰਨ ਰੇਨ ਕਿਹੜੀ ਹੈ? ਇੱਕ ਤਾਂ ਆਪਾਂ ਕਹਿੰਦੇ ਆ ਰੇਨ ਚਰਨ ਧੂੜੀ ਜਿਹੜੀ ਕਹਿੰਦੇ ਆ, ਚਲੋ ਆਪਾਂ ਨਗਰ ਕੀਰਤਨ ਆ ਉਹਦੇ ਪਿੱਛੇ ਜਾ ਰਹੇ ਹਾਂ, ਸੰਗਤ ਦੀ ਧੂੜ ਪੈ ਰਹੀ ਆ, ਉਹ ਬਾਹਰੀ ਅੱਖਰੀ ਅਰਥ ਆ। ਚਲੋ ਉਹ ਜਿਹੜੀ ਚਰਨ ਰੇਨ, ਅਸਲ ਵਿੱਚ ਚਰਨ ਰੇਨ ਆ ਵੀ ਗੁਰੂ ਦਾ ਗਿਆਨ। ਚਰਨ ਰੇਨ ਗੁਰ ਕੀ ਮੁਖ ਲਾਗੀ। ਗੁਰੂ ਦਾ ਗਿਆਨ ਪੜ੍ਹਦਾ ਸੁਣਦਾ, ਹਿਰਦੇ ਘਰ ਵਿੱਚ ਤੇਰੇ ਗੁਰੂ ਦਾ ਗਿਆਨ ਵਸ ਗਿਆ। ਠੀਕ ਆ ਜੀ। ਮਹਾਰਾਜ ਕਹਿਣਾ ਕਰਦੇ ਨੇ, ਚਰਨ ਰੇਨ ਗੁਰ ਕੀ ਮੁਖ ਲਾਗੀ। ਜਿਸ ਮਨੁੱਖ ਦੇ ਮੱਥੇ ਉੱਤੇ ਗੁਰੂ ਦੇ ਚਰਨਾਂ ਦੀ ਧੂੜ ਲੱਗੀ ਹੈ, ਉਹ ਬੁੱਧ ਤਿਨ ਸਗਲ ਤਿਆਗੀ। ਬਈ ਮਾੜੇ ਖਿਆਲ, ਮਾੜੀ ਮੱਤ ਛੱਡਤੀ, ਸਾਡੇ ਮਾੜੇ ਵਿਚਾਰ ਸੀ ਜਿਹੜੇ ਸਾਥੋਂ ਦੂਰ ਹੋ ਗਏ, ਮਾੜੀ ਮੱਤ ਤਿਆਗੀ ਗਈ। ਫੇਰ ਮਹਾਰਾਜ ਕਹਿੰਦੇ ਨੇ, ਉਸਨੇ ਉਸਨੇ ਆਪਣੀ ਸਾਰੀ ਹਉਮੈ ਪੈਦਾ ਕਰਨ ਵਾਲੀ ਬੁੱਧੀ ਤਿਆਗ ਦਿੱਤੀ। ਗੁਰ ਕਾ ਸ਼ਬਦ ਲੱਗੋ ਮਨ ਮੀਠਾ। ਫਿਰ ਗੁਰੂ ਦਾ ਸ਼ਬਦ ਮਨ ਨੂੰ ਮਿੱਠਾ ਲੱਗਣ ਲੱਗ ਗਿਆ। ਜਿਹਦੇ ਮਨ ਨੂੰ ਗੁਰੂ ਦਾ ਸ਼ਬਦ ਮਿੱਠਾ ਲੱਗਦਾ ਵੀ ਸਤਿਗੁਰੂ ਸੱਚ ਕਹਿ ਰਹੇ ਨੇ। ਮਹਾਰਾਜ ਕਹਿੰਦੇ ਨੇ, ਪਾਰ ਬ੍ਰਹਮ ਤਾਂ ਤੇ ਮੋਹ ਡੀਠਾ, ਮੋਹ ਡੀਠਾ। ਫਿਰ ਜਦੋਂ ਗੁਰੂ ਦਾ ਸ਼ਬਦ ਮਿੱਠਾ ਲੱਗਦਾ ਨਾ, ਫਿਰ ਗੁਰੂ ਦੇ ਸ਼ਬਦ ਰਾਹੀਂ ਉਹ ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਹੁੰਦੇ ਨੇ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਗੁਰ ਸੁਖ ਦਾਤਾ ਗੁਰ ਕਰਤਾਰ। ਮੇਰੇ ਵਾਸਤੇ ਗੁਰੂ ਹੀ ਸਾਰੇ ਸੁੱਖਾਂ ਦਾ ਦੇਣ ਵਾਲਾ ਹੈ, ਗੁਰੂ ਹੀ ਕਰਤਾਰ ਹੈ, ਅਕਾਲ ਪੁਰਖ ਵਾਹਿਗੁਰੂ। ਇਹ ਅਵਸਥਾ ਬਣ ਜਾਂਦੀ ਹੈ ਇਨਸਾਨ ਦੀ। ਫਿਰ ਗੁਰੂ ਹੀ ਕਰਤਾਰ ਦਾ ਰੂਪ ਹੈ, ਅਕਾਲ ਪੁਰਖ ਵਾਹਿਗੁਰੂ ਦਾ ਰੂਪ ਗੁਰੂ ਹੀ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜੀ ਪ੍ਰਾਨ ਨਾਨਕ ਗੁਰ ਆਧਾਰ। ਗੁਰੂ ਮੇਰੀ ਜਿੰਦ ਦਾ ਆਸਰਾ ਹੈ, ਗੁਰੂ ਮੇਰੇ ਪ੍ਰਾਣਾਂ ਦਾ ਆਸਰਾ ਹੈ। ਜਿੰਦ ਜਿਹੜਾ ਜੀਵਾਤਮਾ ਹੈ ਤੇ ਪ੍ਰਾਣ ਜਿਹੜੇ ਆਪਾਂ ਸਾਹ ਲੈ ਰਹੇ ਹਾਂ। ਆਪਾਂ ਕਹਿੰਦੇ ਆ ਵੀ ਸਾਹ ਲੈ ਰਹੇ ਹਾਂ, ਸਾਹ ਤਾਂ ਆ ਰਿਹਾ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਕੁਦਰਤ ਦੇ ਨਿਯਮ ਮੁਤਾਬਕ ਆਕਸੀਜਨ ਮਿਲ ਰਹੀ ਆ ਆਪਾਂ ਨੂੰ ਤੇ ਸਾਹ ਆਪਾਂ ਨੂੰ ਆ ਰਿਹਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਗੁਰ ਮੇਰੀ ਗੁਰੂ ਮੇਰੀ ਜਿੰਦ ਦਾ ਆਸਰਾ ਹੈ, ਗੁਰੂ ਮੇਰੇ ਪ੍ਰਾਣਾਂ ਦਾ ਆਸਰਾ ਹੈ। ਇਹ ਅਗਲੇ ਸ਼ਬਦ 'ਚ ਹੁਣ ਸਤਿਗੁਰੂ ਸਮਝਾਉਣਾ ਕਰਦੇ ਨੇ, ਗੌੜੀ ਮਹੱਲਾ ਪੰਜਵਾਂ। ਰੇ ਮਨ ਮੇਰੇ ਤੂੰ ਤਾਂ ਕੋ ਆਹੇ। ਹੇ ਮੇਰੇ ਮਨ, ਤੂੰ ਉਸ ਪਰਮਾਤਮਾ ਨੂੰ ਮਿਲਣ ਦੀ ਤਾਂਘ ਕਰ, ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ ਤਾਂਘ ਰੱਖ। ਆਪਣੇ ਵਾਲੀ ਬੋਲੀ 'ਚ ਕਹਿੰਦੇ ਆ, ਜਿਹੜੇ ਆਪਣੇ ਏਰੀਏ 'ਚ ਚੱਲਦੀ ਆ, ਆਪਾਂ ਕਹਿੰਦੇ ਉਹ ਕੰਮ ਦੀ ਬੜੀ ਤਾਂਘ ਰੱਖਦਾ ਬਈ, ਬੜਾ ਧਿਆਨ ਆ ਉਹਦਾ ਆਪਦੇ ਕਾਰੋਬਾਰ ਦੇ ਵਿੱਚ, ਕਹਿੰਦੇ ਆ ਨਾ। ਮਹਾਰਾਜ ਕਹਿੰਦੇ ਜਿਵੇਂ ਤੂੰ ਦੁਨਿਆਵੀ ਕਾਰੋਬਾਰ ਦੇ ਵਿੱਚ ਤਾਂਘ ਰੱਖਦਾ ਵੀ ਆਹ ਵੀ ਮੈਂ ਕਰ ਲਵਾਂ, ਉਹ ਵੀ ਕਰ ਲਵਾਂ, ਇਸੇ ਤਰ੍ਹਾਂ ਹੀ ਪ੍ਰਭੂ ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਰੱਖ।
ਜਦੋਂ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਤਾਂਘ ਰੱਖੇਗਾ ਨਾ ਮਨੁੱਖ ਤੂੰ, ਫਿਰ ਤੂੰ ਉਹੋ ਜਿਹਾ ਕਾਰਜ ਕਰੇਗਾ, ਗੁਰੂ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਹੋਏਗਾ ਵੀ ਮੈਂ ਪ੍ਰਭੂ ਪਰਮਾਤਮਾ ਨੂੰ ਮਿਲਣਾ, ਕਿਉਂਕਿ ਪਰਮਾਤਮਾ ਨੂੰ ਮਿਲਣ ਦਾ ਰਸਤਾ ਇੱਕੋ ਇੱਕ ਗੁਰਬਾਣੀ ਹੈ, ਜੋ ਗੁਰਬਾਣੀ ਸਾਨੂੰ ਜੀਵਨ ਜਾਂਚ ਦੱਸਦੀ ਹੈ, ਮਾੜੀਆਂ ਵਹਿਬਤਾਂ ਤੋਂ, ਮਾੜਿਆਂ ਕੰਮਾਂ ਤੋਂ ਰੋਕਦੀ ਹੈ। ਗੁਰੂ ਦੇ ਕਹਿਣੇ ਮੁਤਾਬਕ ਜਦੋਂ ਆਪਾਂ ਹੋ ਗਏ, ਫਿਰ ਸਮਝ ਲਓ ਤੁਸੀਂ ਉਸ ਰਸਤੇ 'ਤੇ ਤੁਰ ਪਏ, ਪ੍ਰਭੂ ਪਰਮਾਤਮਾ ਨੂੰ ਮਿਲਣ ਵਾਲੇ ਰਸਤੇ 'ਤੇ ਚੱਲ ਪਏ, ਉਸ ਮੰਜ਼ਿਲ 'ਤੇ ਚੱਲ ਪਏ, ਐਂ ਕਹਿ ਲਓ। ਸਤਿਗੁਰੂ ਕਹਿਣਾ ਕਰਦੇ ਨੇ, ਜਾ ਕੇ ਊਣਾ ਕਛੂ ਨਾਹੀ, ਜਿਸ ਦੇ ਘਰ ਵਿੱਚ ਕਿਸੇ ਚੀਜ਼ ਦੀ ਵੀ ਘਾਟ ਨਹੀਂ ਹੈ, ਉਸ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਤਾਂਘ ਕਰ। ਹਰਸਾ ਪ੍ਰੀਤਮ ਕਰ ਮਨ ਮੀਤ। ਮਹਾਰਾਜ ਕਹਿਣਾ ਕਰਦਾ ਨੇ, ਹੇ ਮੇਰੇ ਮਿੱਤਰ, ਹੇ ਮੇਰੇ ਮਨ, ਪ੍ਰਮਾਤਮਾ ਵਰਗਾ ਪ੍ਰੀਤਮ ਬਣ, ਪ੍ਰਮਾਤਮਾ ਵਰਗਾ ਪ੍ਰੀਤਮ ਬਣਾ, ਆਪਦੇ ਮਿੱਤਰ ਬਣਾ ਲਾ ਆਪਦਾ ਪ੍ਰਭੂ ਪਰਮਾਤਮਾ ਨੂੰ, ਗੁਰੂ ਨੂੰ ਆਪਦਾ ਮਿੱਤਰ ਬਣਾ ਲਾ। ਮਹਾਰਾਜ ਕਹਿੰਦੇ ਜਿਹਦੀ ਜਿਹਦੇ ਨਾਲ ਆਪਣੀ ਮਿੱਤਰਤਾ ਹੋਵੇ, ਉਹਦੀ ਆਪਾਂ ਗੱਲ ਮੰਨ ਲੈਂਦੇ ਹਾਂ। ਠੀਕ ਆ ਜੀ। ਜਦੋਂ ਆਪਣਾ ਗੁਰੂ ਮਿੱਤਰ ਹੋਇਆ, ਫਿਰ ਆਪਾਂ ਗੁਰੂ ਦੀ ਗੱਲ ਮੰਨਾਂਗੇ ਤੇ ਗੁਰੂ ਨੇ ਪ੍ਰਭੂ ਪਰਮਾਤਮਾ ਮਿੱਤਰ ਦੇ ਨਾਲ ਮੇਲ ਮਿਲਾਪ ਕਰਾ ਦੇਣਾ ਜੀਵ ਆਤਮਾ ਦਾ। ਅੱਗੇ ਸਤਿਗੁਰੂ ਕਰਨਾ ਕਹਿਣਾ ਕਰਦੇ ਨੇ, ਪ੍ਰਾਨ ਆਧਾਰ ਰਾਖੋ ਸਦ ਚੀਤ। ਜਿਹੜਾ ਸਾਡੇ ਪ੍ਰਾਣਾਂ ਦਾ ਆਧਾਰ ਕਰਦਾ, ਸਾਡੀ ਜਿੰਦ ਨੂੰ ਚਲਾ ਰਿਹਾ, ਸਾਨੂੰ ਮਨੁੱਖਾ ਜਨਮ ਦੇ ਕੇ ਜਿੰਦ ਨੂੰ ਚਲਾ ਰਿਹਾ, ਮਹਾਰਾਜ ਕਹਿੰਦੇ ਉਸ ਪ੍ਰੀਤਮ ਨੂੰ, ਪ੍ਰਾਣਾਂ ਦੇ ਆਸਰੇ ਪ੍ਰੀਤਮ ਨੂੰ ਸਦਾ ਆਪਣੇ ਚਿੱਤ ਵਿੱਚ ਪਰੋ ਰੱਖ। ਪਰੋ ਕੇ ਰੱਖਣ ਦਾ ਮਤਲਬ ਆਪਾਂ ਸਮਝਦੇ ਹੀ ਹਾਂ ਵੀ ਜਿਵੇਂ ਮਾਲਾ ਪਰੋਈ ਜਾਂਦੀ ਹੈ ਇੱਕ ਧਾਗੇ ਦੇ ਵਿੱਚ, ਠੀਕ ਆ ਜੀ, ਆਪਣੇ ਮਨ ਦੇ ਵਿੱਚ ਪਰੋ ਕੇ ਰੱਖ ਲਾ, ਧਿਆਨ ਰੱਖ ਉਧਰ ਗੁਰੂ ਵੱਲੀ। ਰੇ ਮਨ ਮੇਰੇ ਤੂੰ ਤਾਂ ਕੋ ਸੇਵ, ਹੇ ਮੇਰੇ ਮਨ ਤੂੰ ਉਸ ਪ੍ਰਭੂ ਪਰਮਾਤਮਾ ਨੂੰ ਸੇਵ, ਉਹਨੂੰ ਯਾਦ ਕਰ। ਰੇ ਮਨ ਮੇਰੇ ਤੂੰ ਤਾਂ ਕੋ ਸੇਵ, ਹੇ ਮੇਰੇ ਮਨ ਤੂੰ ਉਸ ਪਰਮਾਤਮਾ ਦੀ ਸੇਵਾ ਭਗਤੀ ਕਰ। ਆਦਿ ਪੁਰਖ ਅਪਰੰਪਰ ਦੇਵ, ਜੋ ਸਾਰੇ ਜਗਤ ਦਾ ਮੂਲ ਹੈ, ਜੋ ਸਭ ਵਿੱਚ ਵਿਆਪਕ ਹੈ, ਜੋ ਪਰੇ ਤੋਂ ਪਰੇ ਹੈ, ਬੇਅੰਤ ਹੈ ਤੇ ਜੋ ਪ੍ਰਕਾਸ਼ ਰੂਪ ਹੈ।
ਪ੍ਰਕਾਸ਼ ਰੂਪ, ਜਿਵੇਂ ਆਪਾਂ ਕੱਲ੍ਹ ਵੀ ਗੱਲ ਕਰੀ ਸੀ, ਉਹ ਪ੍ਰਭੂ ਪਰਮਾਤਮਾ ਦਾ ਆਪ ਦਾ ਆਕਾਰ ਕੋਈ ਨਹੀਂ ਦਿਖਦਾ ਉਹਦਾ। ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਹੈ। ਨਿਰੰਕਾਰ ਦਾ ਮਤਲਬ ਉਹਦਾ ਆਕਾਰ ਕੋਈ ਨਹੀਂ ਹੈ ਵੀ ਉਹਦਾ ਕੋਈ ਜਾਂ ਸਰੀਰ ਆ ਜਾਂ ਕੋਈ ਉਹਦਾ ਢਾਂਚਾ ਜਾਂ ਕੋਈ ਉਹਦਾ ਮਤਲਬ ਆਕਾਰ ਬਣਿਆ ਹੋਇਆ ਜਾਂ ਕੋਈ ਚਿੱਤਰ ਬਣਿਆ ਹੋਇਆ, ਨਾ, ਨਹੀਂ ਹੈ। ਉਹਨੂੰ ਆਪਾਂ ਸਿੱਧੇ ਜਿਹੇ ਧਾਰਨਾ ਤੇ ਆਪਾਂ ਸਿੱਧਾ ਜਿਹਾ ਸਮਝ ਲੈਂਦੇ, ਜਿਵੇਂ ਆਹ ਲਾਈਟ ਆ। ਹੁਣ ਚਾਨਣੇ ਲਾਈਟ ਦਾ ਵਾ ਜੀ, ਜਿਹੜਾ ਬਲਬ ਲੱਗਿਆ, ਬਲਬ ਦੇ ਵਿੱਚ ਦੀ ਚਾਨਣ ਜਿਹੜਾ ਆ ਰਿਹਾ, ਇਹ ਬਲਬ ਚਾਨਣ ਕਰਨ ਦੀ ਕੋਈ ਤਾਕਤ ਨਹੀਂ ਰੱਖਦਾ। ਲਾਈਟ ਬਲਬ ਆ ਜਿਹੜਾ, ਇਹ ਇਹਦੇ ਵਿੱਚ ਕੋਈ ਤਾਕਤ ਨਹੀਂ ਚਾਨਣ ਕਰਨ ਦੀ। ਇਹਦੇ ਪਿੱਛੇ ਇੱਕ ਪਾਵਰ ਕੰਮ ਕਰ ਰਹੀ ਹੈ ਜਿਹੜੀ ਆਪਾਂ ਨੂੰ ਦਿਸ ਨਹੀਂ ਰਹੀ, ਜਿਹਨੂੰ ਆਪਾਂ ਬਿਜਲੀ ਕਹਿੰਦੇ ਆ। ਬਿਜਲੀ ਨਾ ਸੁਣਿਆ, ਨਾ ਹੀ ਸੁਣ ਜਾਣਦੇ ਆਪਾਂ ਬਿਜਲੀ ਆ, ਉਹਨੂੰ ਆਪਾਂ ਦੇਖ ਨਹੀਂ ਸਕਦੇ ਕਿਹੋ ਜਿਹੇ ਰੰਗ ਦੀ ਆ, ਕਿਹੋ ਜਿਹਾ ਆਕਾਰ ਆ ਉਹਦਾ। ਸਿੱਧੀ ਜਿਹੀ ਧਾਰਨਾ ਸਮਝ ਗਏ ਆਪਾਂ। ਇਸੇ ਤਰ੍ਹਾਂ ਹੀ ਅਕਾਲ ਪੁਰਖ ਵਾਹਿਗੁਰੂ ਦਾ ਆਪ ਦਾ ਆਕਾਰ ਕੋਈ ਨਹੀਂ ਹੈ, ਉਹ ਪ੍ਰਕਾਸ਼ ਰੂਪ ਹੈ। ਸੰਸਾਰ ਦੇ ਵਿੱਚ ਪ੍ਰਕਾਸ਼ ਰੂਪ ਹੋ ਕੇ ਵਿਚਰ ਰਿਹਾ, ਮਨੁੱਖਤਾ ਦੇ ਅੰਦਰ, ਬਨਸਪਤੀ ਅੰਦਰ, ਪੇੜ ਪੌਦੇ, ਧਰਤੀ, ਅਸਮਾਨ, ਪਾਣੀ, ਚੰਦ, ਸੂਰਜ, ਤਾਰੇ, ਸਾਰਾ ਉਹਦਾ ਹੀ ਪ੍ਰਕਾਸ਼ ਹੈ, ਕਿਉਂਕਿ ਇਹਨਾਂ ਦੇ ਪਿੱਛੇ, ਕੁਦਰਤ ਦੇ ਪਿੱਛੇ ਉਹ ਕਾਦਰ ਦੀ ਪਾਵਰ ਕੰਮ ਕਰ ਰਹੀ ਹੈ। ਲੱਗਦਾ ਸਮਝ ਆ ਗਈ ਹੋਣੀ ਆਪਾਂ ਨੂੰ ਇੰਨੀ ਕੁ। ਮਹਾਰਾਜ ਕਹਿੰਦੇ ਨੇ, ਜੋ ਸਾਰੇ ਜਗਤ ਦਾ ਮੂਲ ਹੈ, ਜੋ ਸਭ ਵਿੱਚ ਵਿਆਪਕ ਹੈ ਤੇ ਜੋ ਪਰੇ ਤੋਂ ਪਰੇ ਹੈ, ਕੋਈ ਹੱਦ ਬੰਨਾ ਨਹੀਂ ਹੈ ਉਹਦਾ, ਬੇਅੰਤ ਹੈ, ਅੰਤ ਨਹੀਂ ਪਾਇਆ ਜਾ ਸਕਦਾ ਤੇ ਪ੍ਰਕਾਸ਼ ਰੂਪ ਹੈ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ। ਉਹਨੂੰ ਆਪਾਂ ਮਹਿਸੂਸ ਕਰਨਾ, ਗੁਰਬਾਣੀ ਰਾਹੀਂ ਉਹਦੇ ਆਪਾਂ ਗੁਣ ਗਾ ਰਹੇ ਹਾਂ। ਸਤਿਗੁਰਾਂ ਨੇ ਆਪਾਂ ਨੂੰ ਇਹ ਦਾਤ ਦਿੱਤੀ ਹੈ। ਤਿਸ ਉੱਪਰ ਮਨ ਕਰ ਤੂੰ ਆਸ। ਮਹਾਰਾਜ ਕਹਿੰਦੇ, ਹੇ ਮਨ, ਤੂੰ ਉਸ ਪ੍ਰਭੂ ਪ੍ਰਮਾਤਮਾ ਉੱਪਰ ਆਸ ਰੱਖ। ਹੇ ਮੇਰੇ ਮਨ, ਤੂੰ ਉਸ ਪ੍ਰਮਾਤਮਾ ਉੱਤੇ ਆਪਣੀਆਂ ਸਾਰੀਆਂ ਲੋੜਾਂ ਪੂਰੀਆਂ ਹੋਣ ਦੀ ਆਸ ਰੱਖ। ਨਿਬੇੜਤੀ ਗੱਲ ਸਤਿਗੁਰਾਂ ਨੇ ਇੱਥੇ। ਆਦਿ ਜੁਗਾਦਿ ਜਾ ਕਾ ਭਰਵਾਸਾ, ਜਿਸ ਦੀ ਸਹਾਇਤਾ ਦਾ ਭਰੋਸਾ ਸਦਾ ਤੋਂ ਹੀ ਸਭ ਜੀਵਾਂ ਨੂੰ ਹੈ, ਸਦਾ ਤੋਂ ਹੀ, ਜਦੋਂ ਤੋਂ ਸੰਸਾਰ ਪ੍ਰਮਾਤਮਾ ਨੇ ਪੈਦਾ ਕੀਤਾ ਉਦੋਂ ਤੋਂ ਹੀ ਸਾਰੇ ਜੀਵਾਂ ਨੂੰ।